ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕਰਵਟ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਸਰਦਾਰ ਸ਼ੇਰ ਸਿੰਘ ਪਿਛਲੀਆਂ ਚਾਰ ਵਾਰੀ 'ਚ ਵਿਹੜੇ ਦੀਆਂ ਵੋਟਾਂ ਨਾਲ ਹੀ ਸਰਪੰਚ ਬਣਿਆ ਸੀ, ਪਰ ਇਸ ਵਾਰ ਉਸ ਨੂੰ ਵਿਹੜਾ ਵਿਗੜਿਆ ਵਿਗੜਿਆ ਲੱਗਦਾ। 200 ਏਕੜਾਂ ਦਾ ਮਾਲਕ ਸਰਦਾਰ ਸੋਚਦਾ ਤਾਂ ਉਸ ਨੂੰ ਔਖਾ ਲੱਗਦਾ ਕਿ ਕਿਹੋ ਜਿਹੇ ਸਮੇਂ ਆ ਗਏ ਨੇ। ਉੱਠ ਕੇ ਲੱਲੂ ਪੰਜੂ ਹੀ ਉਸ ਦੀ ਹਸਤੀ ਨੂੰ ਵੰਗਾਰਨ ਲੱਗ ਪਏ ਹਨ। ਆਜ਼ਾਦੀ ਤੋਂ ਪਿੱਛੋਂ ਜਦੋਂ ਚੋਣਾਂ ਹੋਈਆਂ ਤਾਂ ਉਹਦਾ ਬਾਪ ਜੈਲਦਾਰ ਸਰਮੁਖ ਸਿੰਘ ਕਈ ਵਰ੍ਹੇ ਬਿਨਾਂ ਮੁਕਾਬਲੇ ਦੇ ਪਿੰਡ ਦਾ ਸਰਪੰਚ ਬਣਦਾ ਰਿਹਾ। ਮਜਾਲ ਕੀ ਹੈ ਕੋਈ ਅੱਖ ਉੱਚੀ ਕਰਕੇ ਵੀ ਅੱਗੋਂ ਵਿਖਾ ਦੇਵੇ। ਪਰ ਹੁਣ ਅਜੇ ਪਿਛਲੇ ਦਿਨ ਹੀ ਉਸਨੇ ਆਪਣੇ ਖੇਤਾਂ ਵਿੱਚ ਕੰਮ ਕਰਨ ਵਾਲੇ ਪੀਤੂ ਨੂੰ ਕੁਝ ਜ਼ੋਰ ਪਾ ਕੇ ਵੋਟ ਲਈ ਕਿਹਾ ਤਾਂ ਉਹ ਅੱਗੋਂ ਆਕੜ ਪਿਆ, "ਸਰਦਾਰਾ, ਤੇਰੇ ਖੇਤਾਂ 'ਚ ਦਿਹਾੜੀ ਕਰਦੇ ਆਂ, ਆਪਣਾ ਆਪ ਗਿਰਵੀ ਨਹੀਂ ਰੱਖਿਆ, ਵੋਟ ਪਾਵਾਂਗੇ ਆਪਣੀ ਮਰਜ਼ੀ ਨਾਲ। ਬਹੁਤੀ ਦਿਹਾੜੀ ਦੀ ਧੌਂਸ ਦਿਨਾਂ ਜਿੱਥੇ ਹੋਰ ਅੱਧਾ ਪਿੰਡ ਸ਼ਹਿਰ ਜਾ ਕੇ ਮਜ਼ਦੂਰੀ ਕਰਦਾ, ਆਪਾਂ ਵੀ ਕੋਈ ਕੰਮ ਲੱਭ ਲਵਾਂਗੇ।" ਤੇ ਉਹ ਉਸ ਨੂੰ ਕੰਮ 'ਤੇ ਨਾ ਆਉਣ ਲਈ ਵੀ ਨਹੀਂ ਸੀ ਕਹਿ ਸਕਿਆ। Thank you, please like, share and subscribe.